ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਤਾਪ ਨਗਰ ਅੰਮ੍ਰਿਤਸਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਹਾਜ਼ਰੀ ਭਰ ਰਹੇ ਗੁਰ ਸੰਗਤ ਜੀ, ਕਰੋ ਕਿਰਪਾ, ਦਿਓ ਅਸ਼ੀਰਵਾਦ। ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਅੱਜ ਗੁਰੂ ਮਹਾਰਾਜ ਨੇ ਆਪਾਂ ਨੂੰ ਹੁਕਮ ਬਖਸ਼ਿਆ ਹੈ, ਉਸ ਦੇ ਅਨੁਸਾਰ ਵਿਚਾਰ ਕਰ ਲਈਏ ਜੀ। ਧਨਾਸਰੀ ਮਹੱਲਾ ਚੌਥਾ। ਇਹ ਧਨਾਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਜਿਹੜਾ ਦਾਤਾ ਹੈ ਨਾ ਅਕਾਲ ਪੁਰਖ, ਉਹ ਸਰਬ ਇੱਛਾ ਇਨਸਾਨ ਦੀਆਂ ਪੂਰੀਆਂ ਕਰ ਦਿੰਦਾ ਹੈ। ਉਹਦੇ ਵੱਸ ਵਿੱਚ ਕਾਮਧੇਨ ਗਊ ਹੈ ਨਾ ਜਿਹੜੀ, ਉਹ ਵੀ ਉਹਦੇ ਵੱਸ ਵਿੱਚ ਹੈ। ਇਹ ਜਦੋਂ ਦੇਵਤਿਆਂ ਤੇ ਦੈਂਤਾਂ ਨੇ ਸਮੁੰਦਰ ਰਿੜਕਿਆ ਨਾ, ਉਹਦੇ ਵਿੱਚੋਂ ਚੌਦਾਂ ਰਤਨ ਨਿਕਲੇ, ਉਹਦੇ ਵਿੱਚੋਂ ਅੰਮ੍ਰਿਤ ਨਿਕਲਿਆ, ਉਹਦੇ ਵਿੱਚੋਂ ਜ਼ਹਿਰ ਨਿਕਲਿਆ, ਉਹਦੇ ਵਿੱਚੋਂ ਕਲਪ ਬ੍ਰਿਛ ਨਿਕਲਿਆ, ਉਹਦੇ ਵਿੱਚੋਂ ਕਾਮਧੇਨ ਗਊ ਨਿਕਲੀ, ਉਹਦੇ ਵਿੱਚੋਂ ਵਿੱਚੋਂ ਸ਼ਰਾਬ ਨਿਕਲੀ। ਇਸ ਤਰ੍ਹਾਂ ਚੌਦਾਂ ਰਤਨ ਜਿਹੜੇ ਆ, ਇਹ ਸਮੁੰਦਰ ਰਿੜਕ ਕੇ ਉਹਨਾਂ ਨੇ ਕੱਢੇ। ਤੇ ਜਿਹੜੀ ਕਾਮਧੇਨ ਗਊ ਹੈ ਨਾ, ਇਹ ਤਾਂ ਸਵਰਗ ਦੀਆਂ, ਕਾਮਧੇਨ ਗਊ ਤੇ ਕਲਪ ਬ੍ਰਿਛ, ਇਹ ਸਵਰਗ ਦੀਆਂ ਚੀਜ਼ਾਂ ਮੰਨੀਆਂ ਜਾਂਦੀਆਂ। ਇੱਕ ਬੜਾ ਵੱਡਾ ਰਿਸ਼ੀ ਹੋਇਆ, ਬੜਾ ਵੱਡਾ ਭਗਤ ਹੋਇਆ, ਉਹਨੇ ਆਪਣੇ ਇੰਨੀ ਭਗਤੀ ਕੀਤੀ ਕਿ ਇਹ ਜਿਹੜੀ ਕਾਮਧੇਨ ਗਊ ਸੀ ਨਾ, ਉਹਦੇ ਵੱਸ ਵਿੱਚ ਆ ਗਈ, ਉਹਨੂੰ ਮਿਲ ਗਈ। ਉਹਨੇ ਪਰਮਾਤਮਾ ਕੋਲੋਂ ਮੰਗ ਲਈ। ਇੱਕ ਉਹਦਾ ਸਾਂਢੂ ਸੀ, ਰਾਜਾ ਸੀ ਸਹਿਸ ਬਾਹੂ, ਉਹਨੇ ਕਿਹਾ ਕਿ ਸਾਨੂੰ ਪ੍ਰਸ਼ਾਦਾ ਛਕਾ। ਉਹਨੇ ਪ੍ਰਸ਼ਾਦਾ ਕਹਿੰਦਾ ਵੀ ਛਕਾ ਦਿਆਂਗੇ। ਜਿਹੜਾ ਸਹਿਸ ਬਾਹੂ ਸੀ ਨਾ, ਉਹ ਆਪਣੀ ਸਾਰੀ ਫੌਜ ਵੀ ਨਾਲ ਲੈ ਗਿਆ, ਫੌਜ ਵੀ ਲੈ ਗਿਆ। ਉਹਨੇ ਕਿਹਾ ਵੀ ਇਹਦੀ ਬੇਇੱਜ਼ਤੀ ਕਰਾਂਗੇ। ਉਹ ਸਾਂਢੂ ਸੀ ਉਹਦਾ। ਸਾਂਢੂ ਕਹਿੰਦਾ ਤੁਸੀਂ ਆਪਣੇ ਦੁਨਿਆਵੀ ਜੀਵਨ ਦੇ ਵਿੱਚ ਵੀ ਆਪੋ ਇਹਦੀ ਇੱਟ ਖੜਕਾ ਵੇਂਹਦੇ ਜੋ, ਕਹਿੰਦੇ ਕਿ ਸਾਂਢੂਆਂ ਸਾਂਢੂਆਂ ਦਾ ਬੜਾ ਵੈਰ ਹੁੰਦਾ। ਸੋ ਉਹ ਸਾਂਢੂ ਸੀ ਉਹਦਾ ਤੇ ਉਹ ਲੈ ਗਿਆ, ਸਾਰੀ ਫੌਜ ਵੀ ਨਾਲ ਲੈ ਗਿਆ। ਤੇ ਪਰੰਤੂ ਉਹਦੇ ਕੋਲ ਕਾਮਧੇਨ ਗਊ ਹੈਗੀ ਸੀ। ਉਹਨੇ ਪ੍ਰਸ਼ਾਦਾ ਛਕਾਈ ਜਾਵੇ, ਛਕਾਈ ਜਾਵੇ, ਸਾਰੀ ਫੌਜ ਲੰਗਰ ਛਕੀ ਜਾਵੇ, ਲੰਗਰ ਮੁੱਕੇ ਨਾ। ਉਹਨੇ ਕਿਹਾ ਵੀ ਤੂੰ ਤੇ ਨਾਂਗਾ ਸਾਂ, ਤੂੰ ਤੇ ਸਾਧ ਸਾਂ, ਤੇਰੇ ਕੋਲ ਇੰਨਾ ਕੁਛ ਕਿੱਥੋਂ ਆ ਗਿਆ?
ਉਹ ਗਊ ਬੱਧੀ ਸੀ ਇੱਕ ਤੰਬੂ ਦੇ ਵਿੱਚ। ਉਹਨੇ ਜਾ ਕੇ ਕੋਸ਼ਿਸ਼ ਕੀਤੀ ਕਿ ਮੈਂ ਗਊ ਤੇ ਕਬਜ਼ਾ ਕਰ ਲਾਂ, ਗਊ ਖੋਹ ਲਵਾਂ। ਤੇ ਜਿਹੜਾ ਜਮਦਗਨ ਸੀ ਨਾ, ਉਹਨੇ ਬੜਾ ਮੁਕਾਬਲਾ ਕੀਤਾ ਅੱਗਿਓਂ। ਉਸ ਲੜਾਈ ਦੇ ਵਿੱਚ ਜਮਦਗਨ ਮਾਰਿਆ ਗਿਆ ਤੇ ਗਊ ਜਿਹੜੀ ਜਿਹੜੀ ਸੀ ਨਾ, ਇਹ ਗਊ ਵੀ ਆਪਣੇ ਸਵਰਗ ਲੋਕ ਦੇ ਵਿੱਚ ਚਲੀ ਗਈ। ਓਨਾ ਚਿਰ ਉਹਨੇ ਮੁਕਾਬਲਾ ਕੀਤਾ, ਬਾਅਦ ਚ ਮਾਰਿਆ ਗਿਆ। ਉਹਦਾ ਪੁੱਤਰ ਹੋਇਆ ਪਰਸ਼ੂਰਾਮ। ਜਿਹੜਾ ਪਰਸ਼ੂਰਾਮ ਹੋਇਆ ਨਾ ਜੀ, ਭਗਵਾਨ ਪਰਸ਼ੂਰਾਮ ਕਰਕੇ ਵੀ ਹਿੰਦੂ ਮੱਤ ਦੇ ਵਿੱਚ ਉਹਨਾਂ ਨੂੰ ਜਾਣਿਆ ਜਾਂਦਾ ਹੈ। ਉਹਨੇ ਫਿਰ ਬੜੀ ਆਰਾਧਨਾ ਕੀਤੀ ਤੇ ਉਹਨੇ ਫਿਰ ਆਪਣੇ ਸਹਿਸ ਬਾਹੂ ਨੂੰ ਮਾਰਿਆ। ਉਹਨੇ ਖੱਤਰੀਆਂ ਦਾ ਬਹੁਤ ਨੁਕਸਾਨ ਕੀਤਾ, ਬਹੁਤ ਖੱਤਰੀ ਮਾਰੇ। ਉਹ ਬ੍ਰਾਹਮਣ ਸੀ, ਸਹਿਸ ਬਾਹੂ, ਸਹਿਸ ਬਾਹੂ ਖੱਤਰੀ ਸੀ ਤੇ ਪਰਸ਼ੂਰਾਮ ਬ੍ਰਾਹਮਣ ਸੀ। ਉਹ ਕਿਤੇ ਵੀ ਤੁਸੀਂ ਫੋਟੋ ਦੀ ਵੇਖਿਓ ਨਾ, ਕਿਤੇ ਮੂਰਤੀ ਬਣੀ, ਉਹਨੇ ਮੋਢੇ ਤੇ ਕੁਹਾੜਾ ਰੱਖਿਆ ਹੁੰਦਾ। ਉਹਨੇ ਇਹ ਕੀਤਾ, ਇਹ ਗਊ ਜਿਹੜੀ ਕਾਮਧੇਨ ਗਊ ਹੈ ਨਾ, ਇਹ ਸਵਰਗ ਦੀਆਂ ਚੀਜ਼ਾਂ ਹੈ। ਤੇ ਸਾਨੂੰ ਗੁਰੂ ਮਹਾਰਾਜ ਨੇ ਜਿਹੜੀ ਸੰਗਤ ਹੈ, ਇਹੋ ਹੀ ਸਾਡੇ ਵਾਸਤੇ ਕਾਮਧੇਨ ਗਊ ਹੈ। ਜਦੋਂ ਸੰਗਤ ਕਿਸੇ ਵਾਸਤੇ ਅਰਦਾਸ ਕਰ ਦੇਵੇ ਨਾ, ਤੇ ਸੰਗਤ ਦੀ ਅਰਦਾਸ ਜਿਹੜੀ ਆ ਉਹ ਪ੍ਰਮਾਤਮਾ ਵਾਹਿਗੁਰੂ ਕਬੂਲ ਕਰ ਲੈਂਦੇ ਨੇ। ਸੰਗਤ ਰੂਪ ਵਿੱਚ ਕੀਤੀ ਗਈ ਅਰਦਾਸ ਬਿਰਥਾ ਕਵੀ ਨਾ ਹੋਵੀ ਜਨ ਕੀ ਅਰਦਾਸ। ਸੰਗਤ ਦੀ ਅਰਦਾਸ ਕਦੇ ਬਿਰਥਾ ਨਹੀਂ ਹੁੰਦੀ। ਗੁਰਮੁਖ ਪਿਆਰੇ ਜਿਹੜੇ ਆ ਨਾ, ਉਹ ਸੰਗਤ ਦੇ ਵਿੱਚ ਜਾ ਕੇ ਬੇਨਤੀ ਕਰਦੇ ਆ ਕਿ ਸਾਡੇ ਵਾਸਤੇ ਅਰਦਾਸ ਕਰੋ, ਸਾਡਾ ਇਹ ਕਾਰਜ ਹੋ ਜਾਵੇ, ਤਾਂ ਉਹਨਾਂ ਦੇ ਕਾਰਜ ਹੋ ਜਾਂਦੇ ਆ। ਗੁਰਮਤਿ ਦੇ ਅਨੁਸਾਰ ਇਹ ਸੰਗਤ ਹੀ ਕਾਮਧੇਨ ਗਊ ਹੈ। ਇਸੇ ਕਰਕੇ ਗੁਰਮੁਖ ਪਿਆਰੇ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੇ ਨੇ ਆਪਦੇ ਘਰ। ਪ੍ਰਸ਼ਾਦਾ ਛਕਾ ਕੇ ਉਹਨਾਂ ਨੂੰ ਕਹਿੰਦੇ ਨੇ ਕਿ ਸਾਡੀ ਇਸ ਕੰਮ ਵਾਸਤੇ, ਇਸ ਕਾਰਜ ਵਾਸਤੇ ਸਾਡੀ ਅਰਦਾਸ ਕਰ ਦਿਓ। ਗੁਰਸਿੱਖ ਪਿਆਰੇ ਅਰਦਾਸ ਕਰਦੇ ਨੇ ਸੰਗਤ ਰੂਪ ਦੇ ਵਿੱਚ, ਤਾਂ ਉਹ ਗੁਰੂ ਮਹਾਰਾਜ ਜੀ ਕਬੂਲ ਕਰ ਲੈਂਦੇ ਨੇ ਤੇ ਮਹਾਰਾਜ ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ, ਜਿਹੜੀਆਂ ਵੀ ਉਹਨਾਂ ਦੀਆਂ ਮਨੋਕਾਮਨਾ ਹੁੰਦੀਆਂ ਨੇ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਾਸੈ ਕਾਮ ਧੇਨਾ। ਧੇਨ ਹੁੰਦੀ ਗਊ ਤੇ ਕਾਮ ਹੁੰਦੀ ਕਾਮਨਾ ਕਰਨੀ, ਪਰੰਤੂ ਸਾਡੇ ਗੁਰਮਤਿ ਅਨੁਸਾਰ ਇਹ ਸੰਗਤ ਸਾਡੇ ਵਾਸਤੇ ਕਾਮਧੇਨ ਗਊ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਅਸੀਂ ਉਸ ਪਰਮਾਤਮਾ ਨੂੰ ਧਿਆਈਏ, ਉਹਦਾ ਨਾਮ ਜਪੀਏ, ਜਿਹਦੇ ਨਾਲ ਸਾਨੂੰ ਸਾਰੇ ਸੁੱਖ ਮਿਲ ਜਾਂਦੇ ਆ। ਇੱਕ ਵਾਰੀ ਇੱਕ ਗੁਰਸਿੱਖ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੋਲ ਇੱਕ ਢਾਲ ਬਣਾ ਕੇ ਲੈ ਗਿਆ। ਢਾਲ ਬਣਾ ਕੇ ਲੈ ਗਿਆ ਤੇ ਗੁਰੂ ਮਹਾਰਾਜ ਜੀ ਨੂੰ ਕਹਿੰਦਾ ਕਿ ਮਹਾਰਾਜ ਜੀ, ਇਹ ਮੇਰੀ ਢਾਲ ਦੇ ਵਿੱਚ ਦੀ ਗੋਲੀ ਨਹੀਂ ਲੰਘ ਸਕਦੀ। ਗੁਰੂ ਮਹਾਰਾਜ ਕਹਿੰਦੇ, ਨਹੀਂ, ਤੇਰੀ ਢਾਲ ਕਮਜ਼ੋਰ ਆ, ਇਹਦੇ ਵਿੱਚ ਦੀ ਗੋਲੀ ਲੰਘ ਜਾਣੀ ਆ। ਉਹ ਕਹਿੰਦਾ, ਨਹੀਂ ਮਹਾਰਾਜ, ਮੇਰੀ ਢਾਲ ਦੇ ਵਿੱਚ ਗੋਲੀ ਨਹੀਂ ਲੰਘ ਸਕਦੀ।
ਗੁਰੂ ਮਹਾਰਾਜ ਜੀ ਕਹਿੰਦੇ ਠੀਕ ਆ ਬਈ, ਆਪਾਂ ਨਿਸ਼ਾਨਾ ਲਾ ਲੈਂਦੇ। ਗੁਰੂ ਸਾਹਿਬ ਲੱਗੇ ਨਿਸ਼ਾਨਾ ਲਾਉਣ ਤੇ ਉਹਨੇ ਅਰਦਾਸ ਸ਼ੁਰੂ ਕਰਤੀ ਗੁਰੂ ਸਾਹਿਬਾਨਾਂ, ਪਹਿਲੇ ਗੁਰੂ ਸਾਹਿਬਾਨਾਂ ਗੁਰੂ ਨਾਨਕ ਪਾਤਸ਼ਾਹ ਤੋਂ ਲੱਗ ਕੇ ਨੌਵੇਂ ਪਾਤਸ਼ਾਹ ਤੱਕ ਅਰਦਾਸ ਗੁਰੂ ਸ਼ੁਰੂ ਕਰਤੀ, ਗੁਰੂ ਮਹਾਰਾਜ ਮੇਰੀ ਇੱਜ਼ਤ ਪੱਤ ਰੱਖਿਓ। ਦਸਵੇਂ ਪਾਤਸ਼ਾਹ ਨਿਸ਼ਾਨਾ ਲਾਉਣ ਢਾਲ ਵੱਲ ਤੇ ਫਿਰ ਰਫਲ ਥੱਲੇ ਕਰ ਲਿਆ ਕਰਨ ਤੇ ਨਾਲੇ ਮੁਸਕਰਾ ਪਿਆ ਕਰਨ, ਫਿਰ ਨਿਸ਼ਾਨਾ ਲਾਉਣ ਲੱਗਣ ਤੇ ਫਿਰ ਰਫਲ ਥੱਲੇ ਕਰ ਲਿਆ ਕਰਨ। ਉਹ ਗੁਰਸਿੱਖ ਕਹਿੰਦੇ ਮਹਾਰਾਜ ਜੀ ਕੀ ਗੱਲ, ਨਿਸ਼ਾਨਾ ਕਿਉਂ ਨਹੀਂ ਲਾਉਂਦੇ? ਉਹ ਕਹਿੰਦੇ ਇਹ ਗੁਰਸਿੱਖ ਜਿੱਤ ਗਿਆ। ਗੁਰਸਿੱਖ ਨੇ ਵੱਡੇ ਗੁਰੂ ਮਹਾਰਾਜ ਜਿਹੜੇ ਨੇ ਉਹਨਾਂ ਅੱਗੇ ਅਰਦਾਸ ਕਰ ਦਿੱਤੀ ਆ, ਜਦੋਂ ਮੈਂ ਅਸੀਂ ਨਿਸ਼ਾਨਾ ਲਾਉਣ ਲੱਗਦੇ ਆ ਤੇ ਨੌਵੇਂ ਪਾਤਸ਼ਾਹੀਆਂ ਅੱਗੇ ਖੜੀਆਂ ਹੋ ਜਾਂਦੀਆਂ ਤੇ ਮੈਂ ਗੋਲੀ ਕਿਹਦੇ ਤੇ ਚਲਾਵਾਂ। ਇਸ ਕਰਕੇ ਜਿਹੜੇ ਗੁਰਸਿੱਖ ਹੈ ਨਾ, ਬਿਰਥੀ ਕਦੀ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਿਹੜਾ ਗੁਰੂ ਆ ਨਾ ਸਾਡਾ, ਗੁਣਾਂ ਦਾ ਤਾਸਾ, ਗੁਣਾਂ ਦਾ ਖਜ਼ਾਨਾ ਹੈ, ਉਹ ਸਾਨੂੰ ਗੁਣ ਦੇ ਦਿੰਦਾ ਤੇ ਸਾਡੀਆਂ ਮਨੋਕਾਮਨਾਵਾਂ ਗੁਰੂ ਮਹਾਰਾਜ ਸਾਡੀਆਂ ਪੂਰੀਆਂ ਕਰ ਦਿੰਦੇ ਨੇ। ਜਪ ਮਨ ਸਤਨਾਮ ਸਦਾ ਸਤਨਾਮ, ਹੇ ਮੇਰੇ ਮਨਾ ਸਦਾ ਸੱਚਾ ਨਾਮ ਜਪਿਆ ਕਰ, ਸਦਾ ਸਦਾ ਹੀ ਸੱਚਾ ਨਾਮ ਜਪਿਆ ਕਰ। ਸੱਚਾ ਨਾਮ ਕਿਹੜਾ ਹੈ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਉਹ ਨਾਮ ਆ ਜਿਹੜਾ ਕਦੇ ਮਿਟਣਾ ਨਹੀਂਗਾ। ਇਹ ਵਾਹਿਗੁਰੂ ਦਾ ਨਾਮ ਹੈ, ਇਹ ਸਦਾ ਰਹਿਣਾ ਹੈ। ਇਹ ਪ੍ਰਮਾਤਮਾ ਦਾ ਨਾਮ ਆ ਜਿਹੜਾ ਇਹ ਆਦਿ ਪਹਿਲਾਂ ਵੀ ਹੈਗਾ ਸੀ ਸਾਡੇ ਆਉਣ ਤੋਂ, ਇਹ ਹੁਣ ਵੀ ਹੈਗਾ ਤੇ ਸਾਡੇ ਜਾਣ ਤੋਂ ਬਾਅਦ ਵੀ ਇਹ ਰਹੇਗਾ। ਇਹ ਸੱਚਾ ਨਾਮ ਕਦੇ ਖਤਮ ਨਹੀਂ ਹੋ ਸਕਦਾ। ਸੱਚਾ ਨਾਮ ਕੀ ਹੈ? ਪਰਮਾਤਮਾ ਏਕ ਹੈ, ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ, ਦੂਸਰੋ ਨਾ ਔਰ ਕੋਈ ਭੂਲ ਭਰਮ ਮਾਨਵੋ। ਹਿੰਦੂ ਤੁਰਕ ਕੋਈ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਇਹ ਇਨਸਾਨ ਵੀ ਸਾਰੇ ਇੱਕ ਵਾ, ਇਹਨਾਂ ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਹੈ। ਇਸ ਕਰਕੇ ਇਹ ਜੋ ਵੀ ਦੁਨੀਆ ਬਣਾਈ ਉਸ ਵਾਹਿਗੁਰੂ ਨੇ ਬਣਾਈ ਹੈ ਤੇ ਉਹ ਇੱਕ ਹੈ। ਕੀਤਾ ਕਵਾਓ ਏਕੋ ਪਸਾਓ, ਤਿਸ ਤੇ ਹੋਏ ਲੱਖ ਦਰਿਆਓ। ਉਹਨੇ ਇੱਕ ਵਾਰਾ ਕੂਇਆ। ਜਿਹੜਾ ਕੂਣਾ ਨਾ, ਇਹ ਭਾਸ਼ਾ ਜਿਹੜੀ ਖਾਸ ਕਰਕੇ ਤਰਨਤਾਰਨ ਜ਼ਿਲ੍ਹੇ ਦੀ ਆ ਤੇ ਆਪਣੇ ਅੰਮ੍ਰਿਤਸਰ 'ਚ ਬੋਲੀ ਜਾਂਦੀ, ਤੂੰ ਕੂੰਦਾ ਨਹੀਂਗਾ। ਇਹ ਬਾਕੀ ਆਪਣੇ ਜਿਹੜੇ ਦੂਸਰੇ ਆਪਣੇ ਪੰਜਾਬ ਦੇ ਜ਼ਿਲ੍ਹੇ ਆ ਨਾ, ਉਹਨਾਂ ਦੇ ਵਿੱਚ ਇਹਨੂੰ ਸਮਝ ਨਹੀਂ ਆਉਂਦੀ, ਕਿਉਂਕਿ ਜਿਹੜੀ ਆਪਣੇ ਗੁਰਮੁਖੀ ਭਾਸ਼ਾ ਹੈ ਨਾ, ਇਹ ਭਾਸ਼ਾ ਹੈ ਤਰਨਤਾਰਨ ਜ਼ਿਲ੍ਹੇ ਦੀ, ਖਾਸ ਕਰਕੇ ਖਡੂਰ ਸਾਹਿਬ ਦੇ ਵਿੱਚ ਲਿਪੀ ਲਿਖੀ ਗਈ ਹੈ। ਇਸ ਕਰਕੇ ਇਹ ਭਾਸ਼ਾ ਸਾਡੀ ਮਾਤ ਭਾਸ਼ਾ ਜਿਹੜੀ ਤਰਨਤਾਰਨ ਜ਼ਿਲ੍ਹੇ ਵਾਲੇ ਇਲਾਕੇ ਦੇ ਲੋਕ ਹੈ ਨਾ, ਉਹ ਭਾਸ਼ਾ ਦੇ ਵਿੱਚ ਹੀ ਸਾਰੀ ਪੰਜਾਬੀ ਜਿਹੜੀ ਕਿਤਾਬਾਂ ਨੇ ਉਹ ਸਾਰੀਆਂ ਲਿਖੀਆਂ ਗਈਆਂ। ਇਹ ਜਿੰਨੀਆਂ ਵੀ ਕਿਤਾਬਾਂ ਲਿਖੀਆਂ ਨੇ, ਗੁਰਮੁਖੀ ਭਾਸ਼ਾ ਜਿਹੜੀ ਇਹ ਮੂਲ ਰੂਪ ਵਿੱਚ ਇਸ ਮਾਝੇ ਦੇ ਇਲਾਕੇ ਦੀ ਭਾਸ਼ਾ ਹੈ। ਬਾਕੀ ਸਾਰੇ ਇਲਾਕੇ ਜਿੰਨੇ ਆ ਉਹਨਾਂ ਦੀ ਭਾਸ਼ਾ ਬਦਲ ਜਾਂਦੀ ਹੈ। ਕੀਤਾ ਕਵਾਓ ਇੱਕ ਵਾਰੀ ਕੂਏ ਹੈ, ਕੀਤਾ ਕਵਾਓ ਏਕੋ ਪਸਾਓ, ਤਿਸ ਤੇ ਹੋਏ ਲੱਖ ਦਰਿਆਓ। ਇਸ ਕਰਕੇ ਉਹ ਪ੍ਰਮਾਤਮਾ, ਉਹਦਾ ਨਾਮ ਸੱਚਾ ਹੈ। ਉਹ ਆਪਣੇ ਹਰ ਵੇਲੇ ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹੋ, ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀ ਕਰੇ ਅਸਗਾਹੋ। ਉਹ ਨਦੀਆਂ ਦੇ ਵਿੱਚ ਟਿੱਬੇ ਬਣਾ ਦਿੰਦਾ ਤੇ ਟਿੱਬਿਆਂ ਦੀ ਜਗ੍ਹਾ ਨਦੀਆਂ ਬਣਾ ਦਿੰਦਾ। ਤੇ ਜਿਹੜਾ ਬਿਲਕੁਲ ਕਮਜ਼ੋਰ ਆਦਮੀ, ਕੀੜਾ ਥਾਪ ਦੇ ਪਾਤਸ਼ਾਹੀ, ਬਿਲਕੁਲ ਜਿਹੜਾ ਕਮਜ਼ੋਰ ਆਦਮੀ ਆ ਉਹਨੂੰ ਵਾਹਿਗੁਰੂ ਬਾਦਸ਼ਾਹ ਬਣਾ ਦਿੰਦਾ। ਜਦੋਂ ਦਸਵੇਂ ਪਾਤਸ਼ਾਹ ਨੇ ਸਾਨੂੰ ਗੁਰਸਿੱਖਾਂ ਨੂੰ, ਸਾਰੇ ਗੁਰਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਸਾਰਿਆਂ ਨੂੰ ਆਪਸ ਵਿੱਚ ਭਰਾ ਬਣਾਤਾ ਤੇ ਆਪਣੇ ਪੁੱਤਰ ਮੰਨ ਲਿਆ, ਉਦੋਂ ਫਿਰ ਹਰ ਜਾਤ ਬਰਾਦਰੀ ਦੇ ਲੋਕਾਂ ਨੇ ਇਸ ਦੁਨੀਆ ਦੇ ਉੱਤੇ ਰਾਜ ਕੀਤਾ। ਅੱਜ ਵੀ ਸਰਦਾਰੀਆਂ ਮਾਣ ਰਹੇ ਨੇ। ਇਹ ਦਸਵੇਂ ਪਾਤਸ਼ਾਹ ਨੇ ਕਹਿਤਾ ਸੀ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਇਹ ਸਾਡੀ ਗੁਰਿਆਈ ਯਾਦ ਕਰਨਗੇ, ਅਸੀਂ ਇਹਨਾਂ ਨੂੰ ਬਾਦਸ਼ਾਹੀਆਂ ਦੇ ਦਾਂਗੇ। ਲੋਕੀ ਇਹਨਾਂ ਨੂੰ ਚੁੱਲ੍ਹੇ ਲਾਗੇ ਨਹੀਂ ਬਹਿਣ ਦਿੰਦੇ, ਲਾਗੇ ਨਹੀਂ ਆਉਣ ਦਿੰਦੇ, ਇਹਨਾਂ ਦੇ ਹੱਥੋਂ ਖਾਂਦੇ ਕੁਛ ਨਹੀਂ, ਪਰੰਤੂ ਅਸੀਂ ਇਹਨਾਂ ਨੂੰ ਬਾਦਸ਼ਾਹੀਆਂ ਦੇਵਾਂਗੇ। ਗੁਰੂ ਮਹਾਰਾਜ ਨੇ ਸਾਨੂੰ ਬਾਦਸ਼ਾਹੀਆਂ ਦਿੱਤੀਆਂ। ਇਸ ਕਰਕੇ ਉਹਦਾ ਨਾਮ ਹੈ ਜਿਹੜਾ ਜਪ ਮਨ ਸਤਨਾਮ, ਸਦਾ ਸਤਨਾਮ, ਉਹਦਾ ਨਾਮ ਸਦਾ ਸੱਚਾ ਹੈ। ਇਸ ਕਰਕੇ ਉਹ ਸੱਚੇ ਨਾਮ ਨੂੰ ਸਦਾ ਜਪਣਾ ਚਾਹੀਦਾ ਹੈ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਣਾ। ਤੇਰਾ ਹਲਤ ਪਲਤ ਦੀਨ ਵੀ ਤੇ ਦੁਨੀਆ ਵੀ, ਉੱਥੇ ਜਾ ਕੇ ਤੇਰਾ ਮੁਖ ਉੱਜਲ ਹੋਏਗਾ, ਤੂੰ ਖਿੜੇ ਮੱਥੇ ਜਾਵੇਂਗਾ, ਤੇਰੇ ਸਾਰਾ ਸਤਿਕਾਰ ਕਰਨਗੇ। ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਇਸ ਕਰਕੇ ਜਿਹੜਾ ਪੁਰਖ ਹੈ ਅਕਾਲ ਪੁਰਖ ਵਾਹਿਗੁਰੂ ਨਿਰੰਜਣ ਹੈ, ਕਾਲਖ ਦੇ ਰਹਿਤ, ਉਹਦੇ ਤੇ ਦਾਗ ਕੋਈ ਨਹੀਂ ਹੈ। ਇਸ ਕਰਕੇ ਉਹਦਾ ਨਾਮ ਜਪੋ, ਇਸ ਕਰਕੇ ਉਸ ਦਾ ਨਾਮ ਧਿਆਵੋ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਜੈ ਹਰ ਸਿਮਰਨ ਭਇਆ ਤਹਿ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਨਾ। ਜਿੱਥੇ ਲੋਕੀ ਸਿਮਰਨ ਕਰਦੇ ਆ ਨਾ, ਉਹਨਾਂ ਦੀਆਂ ਆਧੀਆਂ ਵਿਆਧੀਆਂ ਉਪਾਧੀਆਂ, ਤਿੰਨ ਤਰ੍ਹਾਂ ਦੇ ਲੋਕਾਂ ਨੂੰ ਦੁੱਖ ਹੁੰਦੇ ਦੁਨੀਆ ਦੇ ਵਿੱਚ। ਆਧ ਹੁੰਦਾ ਮਾਨਸਿਕ ਦੁੱਖ, ਤੇ ਵਿਆਧ ਹੁੰਦਾ ਸਰੀਰਕ ਦੁੱਖ, ਅਪਾਧ ਹੁੰਦਾ ਜਿਹੜੇ ਆਪਾਂ ਲੜਾਈ ਝਗੜੇ ਪੈ ਜਾਂਦੇ ਆ। ਤੇ ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਉਪਾਧੀਆਂ ਵੀ ਖਤਮ ਕਰ ਦਿੱਤੀਆਂ। ਵੱਡ ਭਾਗੀ ਹਰ ਜਪਣਾ, ਤੇ ਵੱਡੇ ਭਾਗਾਂ ਵਾਲਿਆਂ ਨੇ ਨਾਮ ਜਪ ਲਿਆ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਵੱਡੇ ਭਾਗਾਂ ਵਾਲੇ ਜਿਹੜੇ ਆ ਉਹ ਨਾਮ ਜਪਦੇ ਆ, ਉਹ ਸੰਗਤ ਕਰਦੇ ਆ, ਉਹਨਾਂ ਦੀਆਂ ਆਧੀਆਂ ਵਿਆਧੀਆਂ ਉਪਾਧੀਆਂ ਸਾਰੇ ਰੋਗ ਉਹਨਾਂ ਦੇ ਖਤਮ ਹੋ ਜਾਂਦੇ ਹਨ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ ਤਰਨਾ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਉਂਦੇ ਨੇ ਕਿ ਇਹ ਸਾਨੂੰ ਮੱਤ ਮਿਲ ਗਈ ਗੁਰੂ ਘਰ ਦੇ ਵਿੱਚੋਂ, ਤੇ ਅਸੀਂ ਨਾਮ ਜਪਿਆ, ਨਾਮ ਜਪ ਕੇ ਇਹ ਸੰਸਾਰ ਸਾਗਰ ਨੂੰ ਇਸ ਤੋਂ ਪਾਰ ਹੋ ਜਾਂਦੇ ਆ। ਗੁਰਸਿੱਖ ਜਿਹੜੇ ਆ ਜਦੋਂ ਨਾਮ ਜਪਦੇ ਆ ਗੁਰੂ ਘਰਾਂ ਦੇ ਵਿੱਚ ਜਾ ਕੇ ਤੇ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਹਨ ਜੀ। ਗੁਰਬਾਣੀ ਦੇ ਸ਼ਬਦੀ ਵਿਚਾਰ ਕਰਦੇ ਆ, ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।